ਅਰਦਾਸ ਆਪਾਂ ਸਾਰੇ ਕਰਦੇ ਹਾਂ, ਪਰ ਅਰਦਾਸ ਦੇ ਅਸਲ ਮੀਨਿੰਗ ਕੀ ਹਨ, ਉਹ ਕਿਸ ਤਰ੍ਹਾਂ ਬਣਾਈ ਗਈ ਹੈ, ਕਿਵੇਂ ਚੱਲਦੀ ਹੈ, ਕਿੱਥੇ ਤੱਕ ਪੰਥ ਦੀ ਅਰਦਾਸ ਹੁੰਦੀ ਹੈ, ਕਿੱਥੇ ਤੱਕ ਆਪਣੀ ਨਿੱਜੀ ਅਰਦਾਸ ਸ਼ੁਰੂ ਹੁੰਦੀ ਹੈ, ਸਾਨੂੰ ਕੁਛ ਨਹੀਂ ਪਤਾ। ਸਿੱਖ ਦੀ ਅਰਦਾਸ ਕਿਵੇਂ ਹੋਵੇ, ਸਿੱਖ ਦੀ ਅਰਦਾਸ ਦਾ ਕੀ ਮਤਲਬ ਹੈ, ਸਿੱਖਾਂ ਦੀ ਅਰਦਾਸ ਦਾ ਕੀ ਮਤਲਬ ਹੈ, ਉਹ ਆਪਾਂ ਇਸ ਵੀਡੀਓ 'ਚ ਦੇਖਾਂਗੇ। ਇਹ ਇੱਕ ਵੀਡੀਓ ਇੱਕ ਛੋਟਾ ਜਿਹਾ ਹਿੱਸਾ ਆ, ਇਹ ਉੱਦਾਂ ਵੀਡੀਓ ਟੋਟਲ ਆਲਮੋਸਟ ਦੋ ਪੌਣੇ ਦੋ ਘੰਟੇ ਦੀ ਹੈ। ਮੈਂ ਤੁਹਾਡੇ ਲਈ ਇੱਕ ਛੋਟਾ ਜਿਹਾ ਹਿੱਸਾ ਲਿਆਂਦਾ। ਤੁਸੀਂ ਜੇਕਰ ਪੂਰੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਪਾਤੀ ਆ, ਤੁਸੀਂ ਚੈੱਕ ਕਰ ਸਕਦੇ ਆ, ਪੂਰੀ ਅਰਦਾਸ ਦੇ ਮਤਲਬ ਸਮਝ ਸਕਦੇ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ। ਆਜੋ ਜੀ ਵੀਡੀਓ ਸ਼ੁਰੂ ਕਰ।
ਹੁਣ ਸਾਡੀ ਅਰਦਾਸ ਸ਼ੁਰੂ ਹੋਈ। ਅਰਦਾਸ ਮੀਨਸ ਮੰਗ ਸ਼ੁਰੂ ਹੋਈ। ਮੰਗ ਪਰਿਵਾਰ ਤੋਂ ਸ਼ੁਰੂ ਨਹੀਂ ਹੋਈ, ਪੰਥ ਤੋਂ ਸ਼ੁਰੂ ਹੋਈ। ਕਿੱਡੇ ਕਮਾਲ ਦੇ ਸ਼ਬਦ ਦਿੱਤੇ। ਮਾ ਜਥੇਬੰਦਕ ਤੌਰ ਤੇ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਹੈ, ਇੱਕ ਦੂਜੇ ਨੂੰ ਅਸੀਂ ਬਰਦਾਸ਼ਤ ਨਹੀਂ ਕਰਦੇ ਬਹੁ ਗਿਣਤੀ 'ਚ। ਪਰ ਅਰਦਾਸ ਕਰਨ ਲੱਗਿਆ ਇਹ ਨਹੀਂ ਕਹਿਣਾ ਸਾਡੀ ਸੰਪਰਦਾ ਨੂੰ ਨਾਮ ਮਿਲੇ, ਉੱਥੇ ਕਹਿਣਾ ਪੈਣਾ ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਕਿੱਡੇ ਪਿਆਰੇ ਸ਼ਬਦ ਵਰਤੇ, ਸਰਬੱਤ ਖਾਲਸਾ ਜੀ। ਹੋ ਸਕਦਾ ਉਹ ਖਾਲਸਾ ਜਿਹਨੂੰ ਮੈਂ ਜਾਣਦਾ ਵੀ ਨਹੀਂ। ਸਰਬੱਤ ਖਾਲਸਾ ਜੀ ਕੀ, ਪਿਆਰਿਓ ਜੀ ਕੀ, ਖਾਲਸਾ ਜੀ, ਸਾਰੇ ਖਾਲਸੇ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਕਦੀ ਸੋਚਿਆ ਹਰ ਬੰਦਾ ਸਵੇਰੇ ਸ਼ਾਮ ਪੰਥ ਦੀ ਨੁਮਾਇੰਦਗੀ ਕਰਦਾ ਹੈ, ਸਰਬੱਤ ਖਾਲਸੇ ਦਾ ਨੁਮਾਇੰਦਾ ਬਣ ਕੇ ਖਲੋਂਦਾ। ਹੁਣ ਆਪਾਂ ਕਦੀ ਕਹਾਂਗੇ ਭਾਈ ਸਾਹਿਬ ਜੀ ਤੁਹਾਨੂੰ ਕਿਹਨੇ ਅਥਾਰਟੀ ਦੇ ਦਿੱਤੀ ਸਰਬੱਤ ਖਾਲਸੇ ਦੀ? ਇੱਥੇ ਤਾਂ ਹਰ ਸਿੱਖ ਨੁਮਾਇੰਦਾ ਬਣ ਕੇ ਕਹਿੰਦਾ ਮੈਂ ਸਰਬੱਤ ਖਾਲਸੇ ਦਾ ਨੁਮਾਇੰਦਾ ਬਣ ਕੇ ਆਇਆ ਸਤਿਗੁਰੂ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਕੀ ਜੀ? ਸਰਬੱਤ ਖਾਲਸਾ ਜੀ ਕੋ। ਆ ਜਿਹਦੇ ਕਰਕੇ ਆਪਾਂ ਧੱਕੇ ਖਾਂਦੇ ਹੋ, ਆ ਚੇਤੇ ਆਵੇ Waheguru Waheguru Waheguru. ਚਿੱਤ ਆਵੇ ਕਿਆ ਹੈ? ਚਿੱਤ ਵਿੱਚ ਰੱਬ ਦੀ ਮਿਹਰ ਨਾਲ ਆਉਂਦਾ ਹੈ। ਤੇ ਚਿੱਤ ਆਉਣ ਦਾ ਫਲ ਕੀ ਮਿਲੇ ਖਾਲਸੇ ਨੂੰ? ਬੜੇ ਗਹਿਰੇ ਸ਼ਬਦ ਜੇ। ਚਿੱਤ Waheguru ਖਾਲਸੇ ਨੂੰ ਚੇਤੇ ਆਵੇ ਤੇ ਖਾਲਸੇ ਦੇ ਗਵਾਂਢ ਕਿਸੇ ਈਸਾਈ ਦਾ ਘਰ, ਯੂਸ਼ ਦਾ ਘਰ, ਹਿੰਦੂ ਦਾ ਘਰ, ਮੁਸਲਮ ਦਾ ਘਰ, ਖਾਲਸਾ Waheguru ਚੇਤੇ ਕਰੇ, ਉਹਦੇ ਸਿਮਰਨ ਕਰਕੇ ਸਾਰੀਆਂ ਥਾਵਾਂ ਤੇ ਸੁੱਖ ਵਰਤੇ। ਇਹ ਯਾਦ ਰੱਖਿਓ ਕਿੱਡੀ ਇਹ ਕਿਸੇ ਕਿਸੇ ਧਰਮ ਦੀ ਅਰਦਾਸ ਹੈ ਜੀ। ਇਹ ਮੰਗਿਆ ਖਾਲਸੇ ਲਈ ਜਾ ਰਿਹਾ ਹੈ, ਨਾਮ ਖਾਲਸਾ ਜਪੇ, ਇਸ ਖਾਲਸਾ ਦੀ ਬੰਦਗੀ ਪਿੱਛੇ ਈਸਾਈ, ਹਿੰਦੂ, ਹਿੰਦੂ, ਮੁਸਲਮਾਨ ਸਾਰਿਆਂ ਦਾ ਭਲਾ ਕਰ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ Waheguru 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 ਚਿੱਤ ਆਵੇ। ਤਿੰਨ ਵਾਰੀ ਕਿਉਂ ਜੀ?
ਇੱਕ ਵਾਰੀ ਕਹਿ ਦਿੰਦੇ ਨਹੀਂ, ਕਈ ਵਾਰੀ ਜ਼ਬਾਨ Waheguru ਕਹਿੰਦੀ, ਮਨ ਨਹੀਂ ਕਹਿੰਦਾ। ਕਦੀ ਮਨ ਟਿਕ ਜਾਂਦਾ, ਕਰਮਾਂ 'ਚ Waheguru ਨਹੀਂ ਹੁੰਦਾ, ਧੋਖਾ ਕਰ ਜਾਂਦਾ ਫਿਰ ਵੀ ਬੰਦਾ। ਸੱਚੇ ਬਾਦਸ਼ਾਹ ਖਾਲਸੇ ਨੂੰ ਮਨ ਕਰਕੇ, ਕਰਮ ਕਰਕੇ ਤੇ ਬਚਨਾਂ ਕਰਕੇ Waheguru ਚੇਤੇ ਆਵੇ। ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਹੁਣ ਅਗਲੀ ਗੱਲ, ਜਹਾਂ ਜਹਾਂ ਖਾਲਸਾ ਜੀ ਸਾਹਿਬ, ਉਹ Waheguru ਏਦੂ ਵੱਡੇ ਸਤਿਕਾਰ ਵਾਲੇ ਬੋਲ ਮਿਲਣਗੇ। ਖਾਲਸਾ ਜੀ ਸਾਹਿਬ ਕਿੱਡਾ ਸ਼ਬਦ ਵਰਤਿਆ, ਜਿੱਥੇ ਜਿੱਥੇ ਖਾਲਸਾ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਕਈ ਸੱਜਣ ਇਸ ਰਿਆਇਤ ਦੇ ਅਰਥ ਰਹਿਤ ਕਰਦੇ ਆ, ਮੁਬਾਰਕ ਨੇ। ਇਹ ਕਦੋਂ ਸ਼ਬਦ ਆਇਆ ਅਰਦਾਸ 'ਚ? ਰੱਛਿਆ ਰਹਿਤ, ਇਹਦਾ ਅਰਥ ਜਿੱਥੇ ਜਿੱਥੇ ਵੀ ਤੇਰਾ ਖਾਲਸਾ Waheguru ਜੀ ਕਿਰਪਾ ਕਰਿਓ, ਆਪਣੇ ਖਾਲਸੇ ਦੀ ਰੱਖਿਆ ਕਰਿਆ ਜੀ, ਉਹਦਾ ਬਚਾਅ ਕਰਿਓ। ਇਹ ਪਤਾ ਕਦੋਂ ਸ਼ੁਰੂ ਹੋਇਆ? ਕੁਝ ਵਿਦਵਾਨ ਕਹਿੰਦੇ ਆ ਜਿਸ ਦਿਨ ਮਹੀਨੇ ਦੇ ਬੱਚੇ, ਦੋ ਮਹੀਨੇ ਦਾ ਬੱਚਾ, ਪੰਜ ਮਹੀਨੇ ਦੇ ਬੱਚੇ, ਮੀਰ ਮੁੰਨੂ ਦੇ ਜ਼ੁਲਮ ਨੇ ਬੱਚੇ ਨੂੰ ਉੱਤੇ ਸੱਟਣਾ, ਥੱਲੇ ਨੇਜ਼ਾ ਕਰਕੇ ਢਿੱਡ ਵਿੱਚੋਂ ਪਰੋ ਦੇਣਾ ਬੱਚਾ, ਟੁਕੜੇ ਟੁਕੜੇ ਕਰਕੇ ਮਾਂ ਦੇ ਗਲ 'ਚ ਹਾਰ ਪਾ ਦੇਣਾ। ਜਦੋਂ ਪੰਥ ਨੂੰ ਪਤਾ ਲੱਗਾ ਦੁੱਧ ਦੁੱਧ ਚੁੰਗਦੇ ਬੱਚਿਆਂ ਦੇ ਟੁਕੜੇ ਕੀਤੇ, ਉਹ ਦਿਨ ਫਿਰ ਨਾਲ ਅਰਦਾਸ 'ਚ ਕਿਹਾ, ਸੱਚੇ ਪਾਤਸ਼ਾਹ ਸਾਡਾ ਤੂੰ ਜਿੱਥੇ ਤੇਰਾ ਖਾਲਸਾ ਹੋਵੇ ਤੂੰ ਰੱਖਿਆ ਕਰੀ। ਕਿੱਡੀ ਵੱਡੀ ਬਾਤ ਹੈ ਜੀ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਹਿਤ ਦੇਗ ਤੇਗ ਫਤਿਹ। ਸਿੱਖ ਦੀ ਦੇਗ ਵਿੱਚ ਫਤਿਹ ਦਾ ਅਰਥ ਮੁੱਕਣਾ ਨਹੀਂ। ਜਿੱਥੇ ਤੇਰਾ ਖਾਲਸਾ ਲੰਗਰ ਲਾਏ ਲੰਗਰ 'ਚ ਤੋਟਾ ਨਾ ਆਵੇ, ਜਿੱਥੇ ਤੇਰਾ ਖਾਲਸਾ ਤੇਗ ਲੈ ਕੇ ਜਾਏ ਹਾਰ ਕੇ ਨਾ ਆਵੇ, ਉੱਥੇ ਵੀ ਉਹਨੂੰ ਜਿੱਤ ਮਿਲੇ। ਫਤਿਹ ਦਾ ਅਰਥ ਕਾਮਯਾਬੀ। ਆਹ ਸਾਡੀ ਅਰਦਾਸ ਦੀ ਮੰਗ ਹੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਹਿਤ ਦੇਗ ਤੇਗ ਫਤਿਹ। ਬਿਰਦ ਕੀ ਪੈਜ, ਬਿਰਦ ਅਰਥ ਦਾ ਸੁਭਾਅ, ਇਹ ਬੜੇ ਡੂੰਘੇ ਅਰਥ ਨੇ। ਮੈਂ ਅੱਜ ਸਿਰਫ ਪੰਛੀ ਝਾਤ ਕਰਕੇ ਚੱਲਿਆ ਹਾਂ। Waheguru ਦਾ ਬਿਰਦ ਹੈ ਅਕਿਰਤ ਘਣਾ ਨੂੰ ਪਾਲਦਾ ਹੈ। ਗੁਰੂ ਦਾ ਬਿਰਦ ਹੈ ਸਿੱਖ ਡੁੱਬਦੇ ਨੂੰ ਸੀਨੇ ਨਾਲ ਲਾਉਂਦਾ ਹੈ। ਤੇ ਯਾਦ ਰੱਖਿਓ ਖਾਲਸੇ ਦਾ ਬਿਰਦ ਪਰ ਤਨ ਭਰ ਧਨ ਕਦੀ ਆਪਣੀ ਜ਼ਿੰਦਗੀ ਨੂੰ ਡਿੱਗਣ ਨਹੀਂ ਦਿੰਦਾ। Waheguru ਜੀ ਬਿਰਦ ਕੀ ਪੈਜ, ਇਹਦੇ ਰੂਹਾਨੀਅਤ ਸੁਭਾਅ ਦੀ ਇੱਜ਼ਤ ਤੁਸੀਂ ਰੱਖਿਓ, ਖਾਲਸਾ ਕਿਤੇ ਡੋਲ ਨਾ ਜਾਏ। ਕਿਉਂਕਿ ਖਾਲਸੇ ਲਈ ਮੰਗਿਆ ਜਾ ਰਿਹਾ ਨਾ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਮੈਂ ਤਾਂ ਕਿਹਾ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਚਿਆ ਰਿਹਾ ਦੇਗ ਤੇਗ ਫਤਿਹ ਬਿਰਦ ਕੀ ਪੈਜ। ਅੱਗੇ ਕੀ ਜੀ? ਹਾਂ, ਪੰਥ ਜਿੱਤ ਕੇ ਆਵੇ, ਪਿੰਦਰਪਾਲ ਸਿੰਘ ਨਹੀਂ ਜਿੱਤ ਕੇ ਆਉਣਾ। Waheguru ਅੱਜ ਵੀ ਜਦੋਂ ਕੋਈ ਬੱਚਾ ਬਹੁਤ ਉੱਚੇ ਰੁਤਬੇ ਤੇ ਜਾਂਦਾ ਹੈ, ਤੁਸੀਂ ਨਾ ਵੀ ਜਾਣਦੇ ਹੋ, ਤੁਹਾਡੀਆਂ ਅੱਖਾਂ ਭਰ ਆਉਂਦੀਆਂ ਨੇ, ਗੁਰੂ ਗੋਬਿੰਦ ਸਿੰਘ ਦਾ ਪੰਥ ਅੱਜ ਜਿੱਤਣ ਚੱਲਿਆ। ਪੰਥ ਜਿੱਤੇ, ਅਸੀਂ ਹਾਰ ਜਾਈਏ। ਮੇਰੀ ਅੱਜ ਸਿਆਪਾ ਹੈ ਵੇ, ਸਿਆਪਾ ਮੈਂ ਸ਼ਬਦ ਵਰਤਿਆ ਬੜਾ ਪੁਰਾਣਾ, ਲੀਡਰਾਂ ਦਾ ਭੱਠਾ ਬੈਠਾ, ਉਹ ਪੰਥ ਨੂੰ ਹਰਾਉਣਾ ਚਾਹੁੰਦੇ ਨੇ, ਆਪ ਜਿੱਤਣਾ ਚਾਹੁੰਦੇ ਆ।
ਪੰਥ ਜਿੱਤੇ, ਅਸੀਂ ਹਾਰ ਜਾਈਏ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸ਼ਬਦ ਕਿਹਾ, ਸੋ ਢਾਡੀ ਸੋਹਣ ਸਿੰਘ ਸੀਤਲ ਜੀ ਨੇ ਲਿਖਿਆ, ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛੁਟੇਰਾ, ਅੱਖਾਂ ਸਾਹਮਣੇ ਹੋ ਗਿਆ ਉਹ ਬੇਰਾ ਬੇਰਾ, ਉਂਗਲ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ, ਹੱਥ ਬੰਨ ਬੋਲੇ ਜੋੜੀ ਜੋੜੀ ਹੋ ਗਿਆ ਪਰਿਵਾਰ ਬਥੇਰਾ। ਅੱਗੇ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਬਦ ਕਹੇ, ਹੱਥ ਬੰਨ ਬੋਲੇ ਸਤਿਗੁਰੂ ਵਾਹ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ, ਹੁਕਮ ਰਜਾਈ ਚੱਲਣਾ ਜੋ ਕਰੇ ਚੰਗੇਰਾ, ਪੰਥ ਵਸੇ ਮੈਂ ਉਜੜਾ ਮਨ ਚਾਉ ਕਨੇਰਾ। ਪੰਥ ਵਸੇ, ਪੰਥ ਜਿੱਤੇ ਜੀ। ਜਿੱਧਰ ਕਿਉਂ ਜਿੱਦਣ ਸਿੱਖ ਆਪਣੀ ਨਿੱਜੀ ਜਿੱਤ ਨੂੰ ਛੱਡ ਕੇ ਪੰਥ ਦੀ ਜਿੱਤ ਕਰੇਗਾ ਨਾ, ਤੁਸੀਂ ਰਾਜ ਮੰਗਦੇ ਹੋ, ਜਿੱਥੇ ਬਹਿ ਜਾਓਗੇ ਰਾਜ ਤੁਹਾਡੇ ਪੈਰ ਚੁੰਮੇਗਾ। ਡੁੱਬਦੇ ਉਦੋਂ ਜਦੋਂ ਮੈਂ ਜਿੱਤਾਂ ਪੰਥ ਹਾਰ ਜਾਏ, ਮੇਰਾ ਪਰਿਵਾਰ ਜਿੱਤੇ। ਨਹੀਂ ਪਿਆਰਿਓ, ਫਿਰ ਬੇਨਤੀ ਹੈ, ਬਿਰਦ ਕੀ ਪੈਜ ਪੰਥ ਕੀ ਜੀਤ। ਪੰਥ ਕਿਵੇਂ ਜਿੱਤੇ? ਸ੍ਰੀ ਸਾਹਿਬ ਜੀ ਸਹਾਇ। ਇੱਥੇ ਮੈਂ ਬੇਨਤੀ ਕਰਾਂਗਾ, ਮੈਂ ਇਹਦੇ ਅਰਥ ਇੱਕ ਸ੍ਰੀ ਸਾਹਿਬ ਦਾ ਕਿਰਪਾਨ, ਖੜਗ, ਅਸ਼ਕੇਤ, ਅਸਪਾਨ, ਇਹਦੇ ਅਰਥ ਯਾਦ ਰੱਖਿਓ। ਮੈਂ ਇੰਜ ਕਰਾਂਗਾ, ਸ੍ਰੀ ਸਾਹਿਬ ਪਰਮਾਤਮਾ ਹੈ, ਸਾਹਿਬ ਸ੍ਰੀ ਸਭ ਕੋ ਸਿਰਨਾਇਕ ਜਾਚਕਨ ਇੱਕ ਸੌ ਇੱਕ ਦਵਈਆ, ਸ੍ਰੀ ਸਾਹਿਬ ਜੀ ਸਹਾਇ, ਕਿਉਂਕਿ ਕਿਰਪਾਨ ਦੀ ਫਤਿਹ ਵੀ ਤਾਂ ਮਿਲਦੀ ਹੈ ਜੇ ਤੇਰੀ ਸਹਾਇਤਾ ਵਿੱਚ ਹੋਵੇਗੀ। ਸ੍ਰੀ ਸਾਹਿਬ ਤੋਂ ਬਿਨਾ ਬਿਰਦ ਦੀ ਪੈਜ ਨਹੀਂ। ਸ੍ਰੀ ਸਾਹਿਬ ਜੀ ਸਹਾਇ, ਫਿਰ ਕੀ ਹੋਵੇ? ਪੂਰੇ ਜਗਤ ਉੱਤੇ ਗੁਰੂ ਗੋਬਿੰਦ ਸਿੰਘ ਜੀ ਖਾਲਸੇ ਜੀ ਕਾ ਬੋਲ ਬਾਲਾ, ਖਾਲਸੇ ਦਾ ਬੋਲ ਬਾਲਾ। ਭੈ ਕਾਹੂ ਕੋ ਦੇਤ ਨੈ ਨਹਿ ਪੈ ਮਾਨਤ ਆਨ, ਕਉ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਿਖਾਨ। ਖਾਲਸੇ ਜੀ ਕੇ ਬੋਲ ਬਾਲੇ, ਬੋਲ ਬਾਲਿਆਂ ਚ ਨਿਤ ਨੇ ਫਿਰ ਨਹੀਂ ਬੋਲਣਾ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ Waheguru. ਇਸ ਪਦੇ ਚ ਕੇਸ ਨਹੀਂ ਮੰਗੇ, ਰਹਿਤ ਨਹੀਂ ਮੰਗੀ, ਰੱਛਿਆ ਰਹਿਤ ਹੈ ਦੂਜਾ, ਅੰਮ੍ਰਿਤ ਨਹੀਂ ਮੰਗਿਆ। ਇਹ ਖਾਲਸੇ ਦਾ ਹੈ ਜੀ ਜਿਹੜਾ ਅੰਮ੍ਰਿਤਧਾਰੀ ਹੋ ਗਿਆ। ਹੁਣ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਅਸੀਂ ਸਿੱਖ ਹਾਂ, ਮੈਂ ਤੁਹਾਡੇ ਅਰਥ ਹੋਰ ਕਰ, ਹਾਲਾਂਕਿ ਰਹਿਤ ਮਰਿਆਦਾ ਵਿੱਚ ਸਿੱਖ ਅੰਮ੍ਰਿਤਧਾਰੀ ਨੂੰ ਕਿਹਾ। ਜਿਹੜੇ ਕਹਿੰਦੇ ਆਪਾਂ ਸਿੱਖ ਹਾਂ, ਹੁਣ ਉਹਨਾਂ ਸਿੱਖਾਂ ਲਈ ਅਰਦਾਸ ਕੀਤੀ, ਦਾਤਾ ਇਹਨਾਂ ਦੀ ਕਮਾਈ ਨਾਲ ਕੁਝ ਨਹੀਂ ਬਣਨਾ, ਹੁਣ ਦਾਨ ਦੇ ਤੂੰ, ਕਿਉਂਕਿ ਦਾਨ ਕਮਾਈਆਂ ਤੋਂ ਬਿਨਾਂ ਮਿਲਦੇ ਹੁੰਦੇ ਆ। ਦਾਨ ਲਫ਼ਜ਼ ਬੜਾ ਡੂੰਘਾ ਹੈ। ਫਿਰ ਸੁਣੋ, ਬੰਦਾ ਦਿਹਾੜੀ ਕਰਕੇ ਤੇ ਕਹਿੰਦਾ ਮੇਰੇ ਪੈਸੇ ਰੱਖ, ਤੇ ਜਿਹੜਾ ਦੁਕਾਨ ਅੱਗੇ ਮੰਗਣ ਆ ਜਾਓ ਕਹਿੰਦਾ ਥੋੜਾ ਮੇਰਾ ਹੱਕ ਰੱਖ, ਉਹ ਕਹਿੰਦਾ ਤੇਰੀ ਦਿਆਲਤਾ ਤੇ ਮਿਲਣਾ। ਇਹ ਸੱਚੇ ਪਾਤਸ਼ਾਹ, ਇਹ ਸਿੱਖੀ ਕਮਾਈਆਂ ਨਾਲ ਨਹੀਂ ਮਿਲਣੀ, ਤੇਰੇ ਦਾਨ ਨਾਲ ਮਿਲਣੀ ਏ। ਫਿਰ ਅੱਗੇ ਲਿਖਿਆ, ਸਿੱਖਾਂ ਨੂੰ ਸਿੱਖੀ ਦਾਨ।
ਭਾਈ ਸਾਹਿਬ, ਤੇ ਖਾਲਸਾ, ਖਾਲਸੇ ਨੂੰ ਕਿਹਾ ਕਿ ਖਾਲਸਾ ਤਾਂ ਮੁਕੰਮਲ ਹੈ, ਅੱਜ ਸਿੱਖ ਹੈ। ਪਰ ਮੈਂ ਫਿਰ ਬੇਨਤੀ ਕਰਾਂ ਖਾਲਸਾ ਜੀ, ਤੁਸੀਂ ਸਾਰਿਆਂ ਦਸਤਾਰ ਨਹੀਂ, ਅਸੀਂ ਕਹਿੰਦੇ ਕੇਸ ਰੱਖ ਲਓ ਨਾ, ਰੱਖੋ ਨਾ, ਰੱਖੀ ਦਿਓ ਚੀਜ਼ ਨੇ ਜਿਹੜਾ ਆਪ ਜ਼ੋਰ ਲਾਈਏ, ਇਹਨੂੰ ਕੱਟਣਾ ਬੰਦ ਕਰ ਦਿਓ, ਰੱਖੇ ਤੇ ਰੱਬ ਨੇ ਨੇ ਕਿ ਕਿਹੜਾ ਸਿੱਖ ਕੇਸ ਰੱਖੋ ਜੀ, ਕੇਸ ਨਾ ਰੱਖੋ, ਕੱਟਣੇ ਬੰਦ ਕਰੋ, ਰੱਖੋ ਤਾਂ ਜੇ ਜੇ ਅਸਾਂ ਆਪ ਰੱਖਣ। ਪਰ ਫਿਰ ਵੀ ਮੇਰੀ ਬੇਨਤੀ, ਜਿਹੜੇ ਸ਼ੁਰੂ ਹੋਏ ਆ ਨਾ, ਘਬਰਾਓ ਨਾ ਤੁਸੀਂ। ਤੁਸੀਂ ਗੁਰਦੁਆਰੇ ਆਏ ਹੋ, ਲੰਗਰ ਦੀ ਸੇਵਾ ਕਰਦੇ ਹੋ ਨਾ, ਬਸ ਝੋਲੀ ਅੱਡ ਕੇ ਰੋਜ਼ ਆਹੀ ਅਰਦਾਸ ਕਰ ਦਿਆ ਕਰੋ, ਮੈਨੂੰ ਸਿੱਖੀ ਦਾ ਦਾਨ ਦੇ ਦੇ। ਸਿੱਖੀ ਐਵੇਂ ਨਹੀਂ ਮਿਲਦੀ, ਸਿੱਖੀ ਦੀ ਬਹੁਤ ਵੱਡੀ ਦਾਸਤਾਨ ਹੈ ਜੀ। ਸਿੱਖਾਂ ਨੂੰ ਸਿੱਖੀ ਦਾਨ, ਸਿੱਖੀ ਦਾਨ ਵੀ ਸਭ ਤੋਂ ਪਹਿਲਾਂ ਕੇਸ਼ ਦਾਨ। ਸਤਿਗੁਰੂ ਕੇਸ਼ਾਂ ਦੀ ਦਾਤ ਬਖਸ਼ੀ, ਇਹ ਸਾਬਤ ਸੂਰਤ ਰਹੇ। ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਪਰ ਕੇਸ਼ ਰੱਖ ਕੇ ਕਿਤੇ ਕੁਰਹਿਤੀਆ ਨਾ ਬਣ ਜਾਏ। ਕੇਸ਼ ਵੀ ਤਾਂ ਪ੍ਰਵਾਨ ਨੇ ਜੇ ਅੰਮ੍ਰਿਤ ਦੀ ਰਹਿਤ ਹੋਵੇ ਤਾਂ। ਅਗਲਾ ਸ਼ਬਦ ਹੈ ਰਹਿਤ ਦਾਨ। ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਰਹਿਤ ਦਾਨ। ਅੱਗੇ ਵਿਵੇਕ ਦਾਨ। ਵਿਵੇਕ ਦਾਨ ਬਹੁਤ ਕਮਾਲ ਦਾ ਹੈ ਜੀ। ਵਿਵੇਕ ਦਾਨ, ਇਸ ਵੈਸੇ ਇੱਕ ਵਿਵੇਕ ਦੇ ਸ਼ਬਦ ਹੋਰ ਨੇ, ਕਈ ਸਿੰਘ ਆਪਣੇ ਹੱਥੀਂ ਪ੍ਰਸ਼ਾਦਾ ਪਾਣੀ ਛਕ ਸਕਦੇ ਆ, ਚੰਗੀ ਗੱਲ ਜਿਹੜਾ ਆਪਣਾ ਜੀਵਨ ਬਣਦਾ ਬਣਾਉਂਦਾ, ਪਰ ਸਭ ਤੇ ਨਹੀਂ ਠੋਸਿਆ ਜਾ ਸਕਦਾ। ਮੇਰੀ ਬੇਨਤੀ ਹੈ, ਬਿਬ ਏਕ ਪਰਮਾਤਮਾ ਉਹ ਸਿੱਖ ਨੂੰ ਸੋਝੀ ਦਈ, ਇਹਨੂੰ ਚੰਗੇ ਤੇ ਮੰਦੇ ਦੀ ਪਹਿਚਾਣ ਹੋ ਜਾਏ, ਇਹਨੂੰ ਆਪਣੇ ਤੇ ਬਗਾਨੇ ਦੀ ਸਮਝ ਆ ਜਾਏ, ਇੰਨੀ ਕਮਾਲ ਦੀ ਸੋਝੀ ਦੇ ਇਹਨੂੰ ਮਿੱਤਰ ਤੇ ਦੁਸ਼ਮਣ ਵਿੱਚ ਫਰਕ ਆਉਣਾ ਨਜ਼ਰ ਆ ਜਾਏ। ਇਹ ਨਾ ਹੋਵੇ ਕੋਈ ਕੇਸ ਰੱਖ ਕੇ ਇਹਦੇ ਨਾਲ ਗਦਾਰੀ ਕਰ ਜਾਏ।
ਵਾਹਿਗੁਰੂ।
ਇਹਨੂੰ ਵਿਵੇਕਤਾ ਦਿਆ ਜੇ। ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਰਹਿਤ ਦਾਨ, ਵਿਵੇਕ ਦਾਨ। ਹਾਂਜੀ, ਅਗਲਾ ਹੈ ਵਿਸਾਹ ਦਾਨ, ਅੱਗੇ ਹੈ ਭਰੋਸਾ ਦਾਨ। ਇਹ ਦੋ ਸ਼ਬਦ ਇੱਕੋ ਨਹੀਂ, ਵਿਸਾਹ ਤੇ ਭਰੋਸਾ ਇੱਕੋ ਨਹੀਂ, ਨਹੀਂ ਫਰਕ ਹੈ ਜੀ, ਬਹੁਤ ਫਰਕ ਹੈ। ਮੈਂ ਤੁਹਾਨੂੰ ਤਾਂ ਕਿਹਾ ਵੀ ਜਿਸ ਬੰਦੇ ਨੂੰ ਅਰਦਾਸ ਸਮਝ ਪੈ ਗਈ, ਸਮਝੋ ਸਿੱਖੀ ਦਾ ਸਿਧਾਂਤ ਸਮਝ ਗਿਆ। ਵਿਸਾਹ ਦਾ ਅਰਥ ਹੈ ਮੈਨੂੰ ਯਕੀਨ ਹੋਵੇ ਮੈਂ ਆਸਤਕ ਹਾਂ, ਪ੍ਰਮਾਤਮਾ ਹੈ ਹੈ। ਤੇ ਭਰੋਸੇ ਦਾ ਅਰਥ ਹੈ ਮੈਨੂੰ ਇੰਨਾ ਭਰੋਸਾ ਹੋ ਜਾ ਕੱਲਾ ਹੈ ਨਹੀਂ, ਬੌੜੀ ਕਰਦਾ ਹੈ, ਮੈਂ ਜਿੱਥੇ ਹੁੰਦਾ ਮੇਰੇ ਅੰਗ ਸੰਗ ਹੁੰਦਾ ਹੈ। ਇਹਨਾਂ ਅਰਥਾਂ ਨੂੰ ਫਿਰ ਸਮਝਿਓ। ਮੈਂ ਇੱਥੇ ਬੈਠਾ ਵਾਂ, ਤੁਸੀਂ ਬੈਠੇ ਹੋ, ਇਹ ਤਾਂ ਪਤਾ ਨਹੀਂ ਸਾਡੀ ਫੈਮਿਲੀ ਦੇ ਜੀ ਹੈ, ਇਹ ਇਹ ਵਿਸ਼ਵਾਸ ਹੈ ਨਾ, ਅਚਨਚੇਤੀ ਵਿਸ਼ਵਾਸ ਹੈ, ਮੈਂ ਮੇਰਾ ਪਰਿਵਾਰ ਹੈ, ਭਾਰਤ ਵਿੱਚ ਹੈ, ਇੱਥੇ ਹੈ, ਪਰ ਮੇਰੇ ਨਾਲ ਤੇ ਨਹੀਂ ਨਾ। ਇੱਥੇ ਵਿਸਾਹ ਦਾ ਅਰਥ ਹੈ ਪਰਮਾਤਮਾ ਦੀ ਮੌਜੂਦਗੀ ਹੈ, ਤੇ ਭਰੋਸੇ ਦਾ ਅਰਥ ਹੈ ਕੇਵਲ ਇੱਕ ਥਾਂ ਤੇ ਨਹੀਂ, ਤੂੰ ਸਭਨੀ ਥਾਈਂ ਜਿੱਥੇ ਖੋ ਜਾਈ ਸਾਚਾ ਸਿਰਜਣਹਾਰ ਜੀਓ। ਭਰੋਸੇ ਦਾ ਅਰਥ ਹੈ ਕਿ ਮੈਨੂੰ ਇੰਨਾ ਯਕੀਨ ਹੈ ਜੇ ਤੂੰ ਹੈ ਤੇ ਮੈਨੂੰ ਕਦੀ ਡੁੱਬਣ ਨਹੀਂ ਦੇਵੇਗਾ। ਭਰੋਸਾ ਦਾਨ ਬੜੀ ਵੱਡੀ ਗੱਲ ਹੈ ਜੀ। ਭਰੋਸੇ ਵਾਲਿਆਂ ਦੇ ਬੇੜੇ ਪਾਰ ਹੁੰਦੇ ਆ। ਜਦੋਂ ਭਰੋਸਾ ਬੰਦੇ ਦਾ ਡੋਲ ਜਾਂਦਾ ਹੈ ਨਾ, ਉਦੋਂ ਮੈਨੂੰ ਯਾਦ ਹੈ ਭਾਈ ਲਾਲ ਸਿੰਘ ਢਾਲ ਲਿਆਇਆ, ਹਾਂਜੀ, ਗੈਂਡੇ ਦੀ ਖਲ ਦੀ ਇੰਨੀ ਸੋਹਣੀ ਢਾਲ ਬਣਾਈ। ਮਹਾਰਾਜ ਨੂੰ ਕਹਿੰਦਾ ਇਹ ਗੋਲੀ ਨਹੀਂ ਨਿਕਲ ਸਕਦੀ। ਮਹਾਰਾਜ ਕਹਿੰਦੇ ਨਿਕਲ ਜਾਏਗੀ, ਮਾਨਸੀ ਇਹੋ ਜਿਹੀ ਹੈ ਨਹੀਂ, ਮਸਾਲੇ ਪਾ ਪਾ ਕੇ ਬਣਾਈ ਸੀ। ਸਤਿਗੁਰਾਂ ਨੇ ਕਿਹਾ ਨਹੀਂ ਨਿਕਲ, ਕਹਿੰਦੇ ਨਾ ਨਾ ਤੁਸੀਂ ਗੋਲੀ ਚਲਾ ਕੇ ਦੇਖ ਲਓ। ਮਹਾਰਾਜ ਕਹਿੰਦੇ ਕੱਲ੍ਹ ਨੂੰ ਚਲਾਵਾਂਗੇ। ਉਹ ਵੀ ਹਉਮੈ ਚ ਕੋਈ ਨਹੀਂ, ਮੈਂ ਵੀ ਕਮਾਈ ਕੀਤੀ ਹੈ ਢਾਲ ਚ। ਘਰ ਗਿਆ, ਘਰ ਵਾਲੀ ਪੁੱਛਿਆ ਵੀ ਢਾਲ ਹੈ? ਕਹਿੰਦਾ ਜੀ ਉੱਥੇ ਗੱਲ ਹੋ ਗਈ, ਬਹਿਸ ਬਹਿਸਾ ਹੋ ਗਿਆ, ਮੈਂ ਕਿਹਾ ਗੋਲੀ ਨਿਕਲ ਜੀ। ਗੁਰੂ ਸਾਹਿਬ ਜੀ ਨੇ ਕਿਹਾ ਕੱਢ ਕੇ ਦਿਖਾਵਾਂਗੇ। ਕਹਿੰਦੀ ਫੇਰ? ਕਹਿੰਦੀ ਮੈਨੂੰ ਕਹਿੰਦੇ ਕੱਲ੍ਹ ਨੂੰ ਆਈ ਕੱਢਾਂਗੇ ਅਸੀਂ। ਉਹਨੇ ਕਿਹਾ ਕੀ ਕਰਕੇ ਆ ਗਿਆ? ਉਹ ਗੋਲੀ ਚਲਾਏ ਤਾਂ ਅਸਮਾਨ ਦੇ ਪਰਦੇ ਪਾੜ ਸਕਦਾ, ਤੇਰੀ ਢਾਲ ਕੀ ਹੈ? ਰੋ ਪਿਆ, ਸਮਝ ਪੈ ਗਈ ਇੱਕੋ ਫੁਰਨੇ ਖਿਆਲ, ਹੁਣ ਕੀ ਕਰੀਏ? ਉਹਨੇ ਫਿਰ ਰਾਤ ਨੂੰ ਪੰਜ ਸਿੰਘ ਬੁਲਾਏ। ਯਾਦ ਰੱਖਿਓ, ਕੋਈ ਕੰਮ ਅੜ ਜਾਏ ਰਹਿਤ ਵਾਲੇ ਪੰਜ, ਇਹਨੂੰ ਬਾਹਮਣਵਾਦ ਨਹੀਂ ਸਮਝਣਾ, ਪੰਜਾਂ ਵਿੱਚ ਗੁਰੂ ਵਰਤਦਾ ਹੈ। ਪੰਜਾਂ ਨੂੰ ਘਰ ਬੁਲਾ ਕੇ ਆਪਣੇ ਹੱਥੀਂ ਪ੍ਰਸ਼ਾਦ ਤਿਆਰ ਕਰਕੇ, ਉਹ ਭੁੱਖੇ ਨਹੀਂ ਪ੍ਰਸ਼ਾਦ ਦੇ, ਕਿਉਂਕਿ ਮੈਂ ਪ੍ਰਸ਼ਾਦ ਤਾਂ ਕਰਾਣਾ ਮੇਰੇ ਸਿੱਖਾਂ 'ਚ ਗੁਰੂ ਗੋਬਿੰਦ ਸਿੰਘ ਵਰਤਦਾ ਹੈ। ਜੇ ਉਹ ਟੇਕ ਕੇ ਅਰਦਾਸ ਕਰਦੇ ਨਾ, ਪੰਜਾਂ ਦੀ ਕਦੀ ਗੁਰੂ ਨਹੀਂ ਮੋੜਦਾ ਹੁੰਦਾ। ਉਹਨੇ ਪੰਜ ਸਿੰਘ ਸੱਦੇ, ਹੱਥੀਂ ਪ੍ਰਸ਼ਾਦ ਤਿਆਰ ਕੀਤਾ। ਉਹਨਾਂ ਕਿਹਾ ਜੀ ਅਰਦਾਸ। ਕਹਿਣ ਲੱਗੇ ਅਰਦਾਸ ਕਰੋ, ਸਵੇਰੇ ਢਾਲ ਦੀ ਪ੍ਰੀਖਿਆ ਗੁਰੂ ਮੇਰਾ ਪਰਦਾ ਢੱਕ ਲੈ। ਦੂਜੇ ਦਿਨ ਗਿਆ ਭਾਈ ਲਾਲ ਸਿੰਘ, ਗੁਰੂ ਸਾਹਿਬ ਨੇ ਕਿਹਾ ਲਿਆ ਵੀ ਢਾਲ। ਅੱਜ ਤੁਰਦਾ ਸੀ ਤੇ ਢਿੱਲਾ ਸੀ, ਅੱਜ ਚਿਹਰੇ ਦੇ ਉੱਤੇ ਮਾਯੂਸੀ ਸੀ, ਅੱਖਾਂ 'ਚ ਪਾਣੀ ਸੀ, ਪਰ ਇੱਕ ਭਰੋਸਾ ਸੀ, ਰਾਤ ਨੂੰ ਤੇਰੇ ਨਾਲ ਮੈਂ ਗੱਲ ਕਰ ਲਈ। ਭਰੋਸਾ ਦਾਨ ਕੀ ਹੈ? ਸਾਡਾ ਇਤਿਹਾਸ ਕਹਿੰਦਾ ਸ਼ਰਧਾ ਵਾਲਾ, ਉਹ ਕਹਿੰਦਾ ਮਹਾਰਾਜ ਨੇ ਗੋਲੀ ਸਿੱਧੀ ਕੀਤੀ, ਤੁਹਾਡੇ ਚਮਨ ਹਰਗੋਬਿੰਦਪੁਰੀ ਦੀ ਕਵਿਤਾ ਇੱਥੇ। ਹਾਂਜੀ, ਉਹਨਾਂ ਕਿਹਾ ਜੀ ਸਿੱਧੀ ਕੀਤੀ ਗੋਲੀ, ਲਾਲ ਸਿੰਘ ਢਾਲ ਦੇ ਪਿੱਛੇ ਖਲੋ ਗਿਆ। ਇਤਿਹਾਸ ਕਹਿੰਦਾ ਰੋਈ ਜਾਂਦਾ ਹੈ, ਢਾਲ ਦੇ ਪਿੱਛੇ ਖਲੋਤਾ। ਮਹਾਰਾਜ ਗੋਲੀ ਮਾਰਦੇ ਆ, ਕਦੀ ਖੱਬੇ ਕਦੀ ਸੱਜੇ, ਨਿਸ਼ਾਨਾ ਨਹੀਂ ਲਾਉਂਦੇ। ਸੱਚੀ ਮੁੱਚ ਸਿੱਖਾਂ ਕਿਹਾ ਮਹਾਰਾਜ ਚਲਾਓ, ਨਿਸ਼ਾਨਾ ਮਾਰੋ। ਕਹਿਣ ਲੱਗੇ ਨਿਸ਼ਾਨਾ ਕਿੱਥੇ ਮਾਰਾਂ, ਉਹ ਸਾਹਮਣੇ ਖਲੋਤਾ ਲਾਲ ਸਿੰਘ, ਅੜਾ ਦਿਓ ਢਾਲ ਨੂੰ ਸਮੇਤ ਇਹਦੇ, ਇਹ ਗੁਰੂ ਨੂੰ ਚੈਲੰਜ ਕਰਦਾ। ਮਹਾਰਾਜ ਨੇ ਕਿਹਾ ਕਿੱਥੇ ਢਾਲ ਤੇ ਮਾਰਾਂ, ਢਾਲ ਉੱਤੇ ਤਾਂ ਨੌ ਪਾਤਸ਼ਾਹ ਨੇ ਹੱਥ ਰੱਖੇ ਹੋਏ। ਮੈਂ ਕਿ ਤੁਹਾਨੂੰ ਬੇਨਤੀ ਕਰਾਂ, ਭਰੋਸਾ ਬੜੀ ਵੱਡੀ ਚੀਜ਼ ਹੈ। ਸਤਿਗੁਰੂ ਇੰਨਾ ਭਰੋਸਾ ਦੇ ਦੀ, ਦੁੱਖ ਹੋਵੇ ਸੁੱਖ ਹੋਵੇ ਤੈਨੂੰ ਛੱਡ ਕੇ ਕਿਤੇ ਨਾ ਜਾਈਏ। ਵਿਸਾਹ ਦਾਨ, ਭਰੋਸਾ ਦਾਨ। ਪਰ ਇਹ ਗੱਲ ਯਾਦ ਰੱਖਿਓ, ਇਹ ਸਾਰੇ ਦਾਨ ਤਾਂ ਕਾਇਮ ਰਹਿਣਗੇ ਜੇ ਖਾਲਸੇ ਵਾਲਾ ਦਾਨ ਮਿਲੇਗਾ, Waheguru ਚੇਤਾ ਆਵੇ। ਦਾਨਾ ਸਿਰ ਦਾਨ, ਨਾਮ ਦਾਨ। ਨਾਮ ਹੈ ਤੇ ਕੇਸ ਚੰਗੇ ਨੇ Waheguru, ਨਾਮ ਹੈ ਤੇ ਰਹਿਤ ਰਹਿਣੀ ਹੈ, ਨਾਮ ਹੈ ਤੇ ਵਿਵੇਕ ਰਹਿਣਾ। ਦਾਨਾ ਸਿਰ ਦਾਨ, ਨਾਮ ਦਾਨ। ਇੱਕ ਚੀਜ਼ ਹੋਰ ਮੰਗ ਲਈ, ਸ੍ਰੀ ਅੰਮ੍ਰਿਤਸਰ ਜੀ ਕੇ, ਹਾਂ ਇੱਥੇ ਉੱਥੇ ਕੱਲਾ ਇਸ਼ਨਾਨ ਲਿਖਿਆ।
ਕਿਉਂਕਿ ਜਿਹਨੇ ਇਸ਼ਨਾਨ ਕਰਨੇ ਦਰਸ਼ਨ ਹੋ ਜਾਣੇ ਨੇ। ਪਰ ਚਲੋ ਸ਼ਬਦਾਵਲੀ ਉਹਨਾਂ ਘੱਟ ਵਰਤੀ ਹੈ ਜੀ, ਘੱਟ ਸ਼ਬਦਾਵਲੀ ਚ, ਪਰ ਜੇ ਕਹਿ ਵੀ ਲਓ ਦਰਸ਼ਨ ਦਾਰੂ ਬਜਰ ਗਏ ਨਹੀਂ। ਅੰਮ੍ਰਿਤਸਰ, ਹੁਣ ਇਹਦੇ ਅਰਥ ਲੋਕੀ ਕਰਨ ਲੱਗ ਪਿਆ, ਅੰਮ੍ਰਿਤਸਰ ਨੂੰ ਖੰਡਨ ਕਰਨ ਲੱਗ ਪਏ। ਚੰਗਾ Waheguru, ਜਿੰਨੀ ਕਿਸੇ ਨੂੰ ਸੋਚ ਦੇਣਾ, ਮੈਂ ਸੱਚੀ ਦਾ ਭਾਈ ਸਾਹਿਬ, ਜਿੰਨੇ ਦਿਨ ਮੈਂ ਦਰਬਾਰ ਸਾਹਿਬ ਜਾਣਾ, ਮੈਂ ਰੋਜ਼ ਆਣਾ ਇਸ਼ਨਾਨ ਕਰਨਾ। ਮੈਂ ਮਹਾਰਾਜ ਦੀ ਹਜ਼ੂਰੀ ਚ ਕਹਿਣਾ, ਮੈਂ ਸਿਰਫ ਦੋ ਘੰਟੇ ਕਈ ਵਾਰੀ ਸੌਣਾ, ਮੈਨੂੰ ਕੁਛ ਨਹੀਂ ਹੁੰਦਾ। ਜਦੋਂ ਮੈਂ ਹਰਿਮੰਦਰ ਸਾਹਿਬ ਦੀ ਪਰਿਕਰਮਾ ਛੱਡ ਕੇ ਘਰ ਨੂੰ ਤੁਰਨਾ, ਮੇਰਾ ਸਰੀਰ ਸਾਥ ਦੇਣਾ ਬੰਦ ਕਰ ਦਿੰਦਾ, ਕਿਉਂਕਿ ਉੱਥੇ ਇੰਨੀ ਤਾਕਤ ਹੈ। ਗੁਰਮੁਖੋ ਪੰਥ ਪ੍ਰਕਾਸ਼ ਪੜ੍ਹੋ, ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਘੋੜਿਆਂ ਸਮੇਤ ਛਾਲ ਮਾਰਦੇ ਹੁੰਦੇ ਸੀ। ਇੱਥੇ ਜਿਹੜੇ ਸਿੰਘ ਬੈਠੇ ਨੇ ਉਹਨਾਂ ਨੂੰ ਪੁੱਛ ਕੇ ਦੇਖੋ ਅੰਮ੍ਰਿਤਸਰ ਦੇ ਇਸ਼ਨਾਨ ਕੀ ਨੇ। ਇਹ ਅਰਦਾਸ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਅੱਗੇ ਜੀ ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ। ਚੌਂਕੀਆਂ ਕਿਹੜੀਆਂ? ਚੌਂਕੀ ਦਾ ਚੌਕੀ ਸ਼ਬਦ ਹੈ ਨਾ, ਚੌਕੀ ਦੇ ਬਹੁਤ ਅਰਥ ਨੇ। ਇੱਕ ਤੇ ਚੌਕੀ ਦਾ ਅਰਥ ਹੈ ਪੰਜਾਬੀ ਆਪਣੇ ਚੌਕੇ ਵੱਲ ਚੱਲੋ। ਹੁਣ ਹੁਣ ਬੀਬੀਆਂ ਨੂੰ ਪਤਾ ਕੋਈ ਨਹੀਂ, ਚੌਕੀ ਚੌਕੀ ਤੇ ਬੈਠਾ ਵੀ ਨਹੀਂ ਜਾਂਦਾ, ਕਿਉਂਕਿ ਕਿਚਨ ਖਲੋ ਕੇ ਰੋਟੀਆਂ ਪਕਾਉਣ ਵਾਲੀ ਆ ਗਈ। ਜੇ ਚੌਕੀਆਂ ਤੇ ਬਹਿੰਦੇ ਹੁੰਦੇ ਤੇ ਸੱਚੀ ਮੁੱਚੀ ਗੋਡੇ ਨਹੀਂ ਸਨ ਖਰਾਬ ਹੋਣੇ। ਅੱਜ ਆ ਫਿਜ਼ੀਓਥੈਰੇਪੀ ਕਰਾਉਣ ਜਾਈਦਾ, ਉਹ ਕਹਿੰਦਾ ਵੀ ਗੋਡਿਆਂ ਭਾਰ ਵਿਆਹ ਕਰੋ। ਪਹਿਲਾਂ ਤਾਂ ਪੱਠੇ ਵੱਢਦੇ ਬਹਿੰਦੇ ਸਨ, ਕਣਕ ਵੱਢਦਿਆਂ ਗੋਡੇ ਭਾਰ। ਹੁਣ ਇਹ ਵਿਚਾਰੇ ਜਿੰਮ 'ਚ ਪੈਸੇ ਦੇ ਕੇ ਇਸ ਤਰ੍ਹਾਂ ਤੁਰੀਦਾ, ਉੱਤੋਂ ਤੇ ਪੈਲੀ 'ਚ ਤੁਰੀ ਜਾਂਦਾ ਸੀ। ਹੁਣ ਉੱਥੇ ਵੀ ਕੋਈ ਨਹੀਂ ਬਹਿੰਦੇ, ਉਹ ਲਾਪਰ ਦਿੰਦੇ ਆ, ਬਣੇ ਨੇ ਨਵੇਂ ਅੱਜ ਕੱਲ੍ਹ ਟੋਕੇ ਜਾਣ। ਹਾਂ ਹੋ ਗਿਆ ਟਾਈਮ। ਚੌਕੀਆਂ ਦਾ ਇੱਕ ਤੇ ਅਰਥ ਹੈ ਚੌਕੀ ਜਿਹੜੀ ਮੰਜੀ, ਉਹ ਪੀੜ, ਉਹ ਲੱਕੜ ਦੀ ਫੱਟੀ ਚੌਕੀ। ਇੱਕ ਚੌਕੀ ਦਾ ਅਰਥ ਹੈ ਚਾਰ ਜਣਿਆਂ ਦੇ ਬਹਿਣ ਦੀ ਛਾਂ। ਇੱਕ ਚੌਕੀ ਪਖੰਡੀਆਂ ਦੀ ਵੀ ਹੁੰਦੀ ਜੇ, ਇਹਦੇ ਚ ਮਾਤਾ ਦੀ ਚੌਕੀ ਆ ਗਈ ਏ। ਆ ਬੇੜਾ ਤਰ ਜਾ ਇਹਨਾਂ ਦਾ, ਉਹ ਸਾਹਿਬਜ਼ਾਦਿਆਂ ਦੀ ਚੌਕੀ ਬਣਾਈ ਜਾਂਦੇ ਆ। ਕਈ ਤੁਸੀਂ ਪਾਕਿਸਤਾਨ ਦੇ ਜਿਹੜੇ ਪੀਰ ਨੂੰ ਦੇਖਿਓ, ਇਹ ਮੈਂ ਹੈਰਾਨ ਆ ਵੀ ਮੁਸਲਮਾਨ ਹੀ ਬੋਲਦਾ, ਗੋਰਾ ਕਿਉਂ ਨਹੀਂ ਬੋਲਦਾ? ਜਿਹਨੇ ਚੌਕੀਆਂ ਲਾਉਂਦੇ ਨੇ ਕਿ ਜੇ ਮੁਸਲਮਾਨ ਬੋਲਦਾ, ਕਦੀ ਜੋਰ ਨਹੀਂ ਬੋਲਿਆ। ਉਹ ਪਾਕਿਸਤਾਨ ਭਾਈ ਸਾਹਿਬ ਉਹ ਕੀ ਕਰਦਾ, ਸਿਰ ਹਿਲਾ ਕੇ ਕਹਿੰਦਾ ਇਹ 'ਚ ਵੈਸ਼ਨੋ ਦੇਵੀ ਬੋਲਦੀ ਪਈ, ਉਹ ਰਾਮਦੇਵ ਬੋਲਦਾ ਵਿੱਚ। ਮੈਂ ਕਹਿੰਦਾ ਕਿੱਡਾ ਵੱਡਾ ਵਪਾਰ ਚੱਲਦਾ ਪਿਆ। ਇਹ ਉਹ ਚੌਕੀਆਂ ਨਹੀਂ। ਚੌਕੀ ਦਾ ਅਰਥ ਹੈ ਤਿੰਨ ਚੌਕੀਆਂ ਨੇ ਸਾਡੀਆਂ ਜੀ, ਨਿਤਨੇਮ ਦੀ ਚੌਕੀ, ਇਤਿਹਾਸਕ ਚੌਕੀ, ਤੀਸਰੀ ਯਾਤਰੂ ਚੌਕੀ। ਨਿਤਨੇਮ ਦੀ ਚੌਕੀ ਜਿਹੜਾ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਭਾਈ ਸਾਹਿਬ ਬੈਠੇ ਹਰਪਿੰਦਰ ਸਿੰਘ, ਇਹ ਦੁਪਹਿਰੇ ਦੀ ਚੌਕੀ, ਆਸਾ ਕੀ ਵਾਰ ਦੀ, ਬਿਲਾਵਲ ਦੀ, ਕਲਿਆਣ ਦੀ, ਸੋਦਰ ਦੀ, ਚਰਨ ਕਮਲ ਦੀ, ਇਹ ਚੌਕੀਆਂ ਗੁਰੂ ਅਰਜਨ ਦੇਵ ਨੇ ਬਣਾਈਆਂ। ਇਹਦਾ ਮਤਲਬ ਇਹ ਸੀ, ਦਾਤਾ ਕਿਰਪਾ ਕਰੀ ਤੇਰੇ ਕੀਰਤਨ ਦੀਆਂ ਚੌਕੀਆਂ ਕਦੀ ਖਤਮ ਨਾ ਹੋਣ, ਤੇਰੇ ਕੀਰਤਨ ਦੀ ਚੌਕੀ ਜੁਗੋ ਜੁਗ ਅਟਲ ਰਹੇ।
ਦੂਜੀ ਚੌਕੀ ਹੈ ਇਤਿਹਾਸਕ ਚੌਕੀ, ਜਿਹੜਾ ਅੱਜ ਨਗਰ ਕੀਰਤਨ ਆਪ ਜੀ ਕੱਢਦੇ ਹੋ, ਇਹਦੀ ਸ਼ੁਰੂਆਤ ਚੌਕੀ ਤੋਂ ਸੀ। ਇਹਦੀ ਸਭ ਤੋਂ ਪਹਿਲੀ ਚੌਕੀ ਬਾਬਾ ਬੁੱਢਾ ਜੀ ਨੇ ਕੱਢੀ ਜਦੋਂ ਸਤਿਗੁਰੂ ਮਾਲਵੇ ਵਿੱਚ ਗਏ ਸਨ। ਮਹਾਰਾਜ ਭਾਈ ਡਰੋਲੀ ਭਾਈ ਕੀ ਜੀ, ਗੁਰੂ ਹਰ ਹਰਗੋਬਿੰਦ ਸਾਹਿਬ ਉੱਥੇ ਗਏ। ਬਾਬਾ ਬੁੱਢਾ ਜੀ ਨੇ ਅੰਮ੍ਰਿਤਸਰ ਤੋਂ ਚਿੱਠੀ ਪਾਈ, ਮਹਾਰਾਜ ਜੀ ਬੜੇ ਬੇਬਲਾਂ ਦਰਸ਼ਨ ਬਖਸ਼ੋ। ਸਤਿਗੁਰਾਂ ਨੇ ਉੱਤਰ ਦਿੱਤਾ, ਬਾਬਾ ਜੀ ਸ਼ਬਦ ਚੌਕੀ ਕੱਢੋ, ਮੈਂ ਚੌਕੀ ਵਿੱਚ ਸ਼ਾਮਲ ਹੋਵਾਂਗਾ। ਪਹਿਲੀ ਚੌਕੀ ਉੱਥੇ ਨਿਕਲੀ। ਦੂਜੀ ਚੌਕੀ ਬਾਬਾ ਜੀ ਗਵਾਲੀਅਰ ਤੱਕ ਗਏ। ਇੱਕ ਸੌ ਤੇ ਮੇਰਾ ਖਿਆਲ ਬਾਰਾਂ ਤੇਰਾਂ ਸਾਲ ਦੀ ਉਮਰ 'ਚ ਬਾਬਾ ਜੀ ਚੌਕੀ ਲੈ ਕੇ ਗਏ। ਜਦੋਂ ਉਹ ਚੌਕੀ ਵਾਪਸ ਆਈ, ਗੁਰੂ ਹਰਗੋਬਿੰਦ ਸਾਹਿਬ ਆਏ ਗਵਾਲੀਅਰ ਤੋਂ ਤੇ ਮਹਾਰਾਜ ਨੇ ਬਚਨ ਕੀਤਾ, ਬਾਬਾ ਜੀ ਤੁਹਾਡੀ ਕੱਢੀ ਹੋਈ ਚੌਕੀ ਜੁਗੋ ਜੁਗ ਅਟਲ ਹੋਵੇਗੀ, ਮੈਂ ਇਹਦੇ ਵਿੱਚ ਸ਼ਾਮਲ ਹੋਵਾਂਗਾ। ਉਹ ਚੌਕੀ ਰੋਜ਼ ਸ਼ਾਮ ਨੂੰ ਅਕਾਲ ਤਖਤ ਤੋਂ ਨਿਕਲਦੀ ਏ, ਸਰੋਵਰ ਦੀ ਪਰਿਕਰਮਾ ਕਰਦੀ ਏ, ਫਿਰ ਅੰਦਰ ਜਾ ਕੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਕਰਦੀ ਏ। ਜਦੋਂ ਚੌਕੀ ਬਿਲਕੁਲ ਸਾਹਮਣੇ ਆਉਂਦੀ ਏ, ਭਾਈ ਸਾਹਿਬ ਅੰਦਰ ਕੀਰਤਨ ਬੰਦ ਕਰ ਦਿਓ ਜੀ, ਕੀਰਤਨ ਕਰਕੇ ਆਏ। ਵਾਜੇ ਪਏ ਰਹਿੰਦੇ ਆ, ਸੰਗਤ ਬੈਠੀ ਰਹਿੰਦੀ ਏ, ਬਾਹਰ ਜੇ ਸ਼ਬਦ ਪੜ੍ਹਦੇ ਆ, ਅਗਲਾ ਪੁੱਛੇ ਜੀ ਬੰਦ ਕਿਉਂ ਹੋ ਗਿਆ? ਉੱਤਰ ਮਿਲਦਾ ਬਾਬਾ ਬੁੱਢਾ ਸਾਹਿਬ ਦੀ ਚੌਕੀ ਆ ਗਈ। ਇਹ ਚੌਕੀ ਹੈ। ਤੀਜੀ ਹੈ ਯਾਤਰੂ ਚੌਕੀ। ਮੱਸਿਆ ਤੋਂ ਇੱਕ ਰਾਤ ਪਹਿਲਾਂ ਤਰਨ ਤਾਰਨ ਦੇ ਨੇੜੇ ਜਾਇਓ, ਤਰਨ ਤਾਰਨ ਸਾਹਿਬ ਦੇ ਨੇੜੇ ਪਿੰਡਾਂ ਚੋਂ ਸੰਗਤਾਂ ਸ਼ਬਦ ਪੜ੍ਹਦੀਆਂ ਆਉਂਦੀਆਂ ਨੇ, ਉਹ ਯਾਤਰੂ ਚੌਂਕੀ ਹੈ। ਅੰਮ੍ਰਿਤਸਰ ਤੋਂ ਤਰਨ ਤਾਰਨ, ਤਰਨ ਤਾਰਨ ਸਾਹਿਬ ਤੋਂ ਗੋਇੰਦਵਾਲ ਸਾਹਿਬ ਦੇ ਲੁਧਿਆਣੇ ਤੋਂ ਆਲਮਗੀਰ ਜਾਂਦੀ ਚੌਕੀ ਸਬਜੀ। ਇਹ ਮਹਾਰਾਜ ਕਿਹਾ ਕੀਰਤਨ ਦੀਆਂ ਚੌਕੀਆਂ, ਇਤਿਹਾਸਕ ਚੌਕੀਆਂ। ਦਾਤਾ ਜੀ ਮਿਹਰ ਕਰਿਓ, ਕਦੀ ਸਿੱਖਾਂ ਵਿੱਚ ਤੇਰੀਆਂ ਚੌਕੀਆਂ ਖਤਮ ਨਾ ਹੋਣ। ਚੌਕੀਆਂ ਅੱਗੇ ਆ ਗਿਆ ਝੰਡੇ, ਨਿਸ਼ਾਨ ਸਾਹਿਬ। ਗੁਰੂ ਅਮਰਦਾਸ ਵੇਲੇ ਭੱਟ ਕਹਿੰਦੇ ਨੇ ਚਿੱਟੇ ਰੰਗ ਦਾ ਝੰਡਾ ਝੂਲਦਾ ਸੀ। ਗੁਰੂ ਹਰਗੋਬਿੰਦ ਸਾਹਿਬ ਵੇਲੇ ਉਂਝ ਮੈਨੂੰ ਬਖਸ਼ ਦਿਆ ਜੇ, ਮਰਿਆਦਾ ਚ ਲਿਖਿਆ ਸੁਰਮਈ ਤੇ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ। ਸੁਰਮਈ ਤੇ ਬਸੰਤੀ, ਚਲੋ ਕੇਸਰੀ ਚੜੇ ਹੋਏ ਹਨ ਸਾਰੀਆਂ ਥਾਵਾਂ ਤੇ। ਇਹ ਨਿਸ਼ਾਨ ਸਾਹਿਬ ਕਿਸੇ ਦੁਨੀਆ ਦਾ ਨਿਸ਼ਾਨ ਸਾਹਿਬ ਨਹੀਂ। ਮੈਂ ਸੀਸਗੰਜ ਇੱਕ ਬੇਨਤੀ ਕਹੀ ਕੀਤੀ, ਹਰ ਸਾਲ ਜਾਣਾ, ਮੈਂ ਕਿਹਾ ਸਾਹਮਣੇ ਲਾਲ ਕਿਲ੍ਹਾ 'ਚ ਤਿਰੰਗਾ ਝੂਲਦਾ ਪਿਆ। ਪਹਿਲਾਂ ਇੱਥੇ ਬ੍ਰਿਟਿਸ਼ ਦਾ ਝੂਲਦਾ ਸੀ, ਉਦੋਂ ਪਹਿਲਾਂ ਹੈਦਰੀ ਝੂਲਦਾ ਸੀ, ਪਤਾ ਨਹੀਂ ਇਸ ਤਿਰੰਗੇ ਦੀ ਥਾਂ ਸਮੇਂ ਦਾ ਕੋਈ ਪਤਾ ਕਿਹੜਾ ਝੂਲਣ ਲੱਗ ਪੈਣਾ। ਮੈਂ ਕਿਹਾ ਦੁਨੀਆ ਦੇ ਝੰਡੇ ਬਦਲਦੇ ਆ, ਗੁਰੂ ਤੇਗ ਬਹਾਦਰ ਜਦ ਇੱਥੇ ਸੀਸ ਲੱਗ ਗਿਆ, ਇੱਥੇ ਝੰਡੇ ਨੂੰ ਕੋਈ ਪੱਟ ਨਹੀਂ ਸਕਦਾ। ਇਹ ਝੰਡੇ ਸਦਾ ਕਾਇਮ ਰਹਿਣ। ਝੰਡੇ ਦੀ ਇੱਕ ਮੈਂ ਸਿਰਫ ਕਹਿ ਕੇ ਮੇਰੀ ਫਿਰ ਬੇਨਤੀ, ਨਗਰ ਕੀਰਤਨ ਵਿੱਚ ਵੀ ਜਾਂਦੇ ਹੋ ਪਲੀਜ਼ ਛੋਟੇ ਤੋਂ ਛੋਟਾ ਨਿਸ਼ਾਨ ਸਾਹਿਬ ਵੀ ਪਕੜਿਆ ਹੋਵੇ ਉਹਦੀ ਬੇਅਦਬੀ ਨਹੀਂ ਕਰਨੀ। ਤੁਹਾਨੂੰ ਪਤਾ ਹੋਣਾ ਚਾਹੀਦਾ, ਦੂਜੀ ਜੰਗ ਸੀ ਅਨੰਦਪੁਰ ਸਾਹਿਬ ਦੀ, ਭਾਈ ਆਲਮ ਸਿੰਘ ਨੇ ਨਿਸ਼ਾਨ ਸਾਹਿਬ ਪਕੜਿਆ ਕਿਉਂਕਿ ਫੌਜ ਦਾ ਨਿਸ਼ਾਨਚੀ ਅੱਗੇ ਜਾਂਦਾ।
ਤੇ ਉਸ ਵਕਤ ਸੁਬ ਜਿਹੜਾ ਉੱਥੇ ਹਾਕਮ ਸੀ ਉਹਨੇ ਕਿਹਾ ਉਹ ਝੰਡਾ ਛੱਡ ਦੇ, ਹਾਲਾਂਕਿ ਲੜਾਈ ਦੇ ਅਸੂਲ ਅਨੁਸਾਰ ਤੁਸੀਂ ਝੰਡੇ ਬਰਦਾਰ ਨੂੰ ਗੋਲੀ ਨਹੀਂ ਮਾਰ ਸਕਦੇ। ਉਹਨੇ ਕਿਹਾ ਝੰਡਾ ਛੱਡ ਦੇ, ਨਿਸ਼ਾਨ ਛੱਡ ਦੇ ਤੂੰ। ਭਾਈ ਆਲਮ ਸਿੰਘ ਕਹਿੰਦਾ ਮੈਂ ਨਹੀਂ ਛੱਡਣਾ। ਕਹਿੰਦਾ ਤੇਰੇ ਹੱਥ ਵੱਢ ਦਿਆਂਗਾ। ਕਹਿੰਦਾ ਤੂੰ ਹੱਥ ਵੱਢ ਦੇ, ਮੈਂ ਪੈਰ ਨਾਲ ਪਕੜ ਲਾਂਗਾ। ਕਹਿੰਦਾ ਤੇਰੇ ਪੈਰ ਵੱਢ ਦਿਆਂਗਾ। ਉਹ ਕਹਿੰਦਾ ਮੈਂ ਦੰਦਾਂ ਨਾਲ ਪਕੜ ਲੂੰਗਾ। ਕਹਿੰਦਾ ਮੈਂ ਤੇਰਾ ਸਿਰ ਲਾਹ ਦਿਆਂਗਾ। ਕਹਿੰਦਾ ਸਿਰ ਲਾਹ ਦੀਂ, ਫਿਰ ਝੰਡੇ ਵਾਲਾ ਜਾਣੇ ਜਿਹਨੂੰ ਮਰਜ਼ੀ ਪਕੜਾ ਲੈ। ਯਾਦ ਰੱਖਿਓ, ਉਹਨੇ ਸਿਰ ਲਾਹਿਆ, ਝੰਡਾ ਡਿੱਗਣ ਲੱਗਾ, ਬਾਬਾ ਅਜੀਤ ਸਿੰਘ ਨੇ ਛਾਲ ਮਾਰ ਕੇ ਡਿੱਗਦੇ ਝੰਡੇ ਨੂੰ ਆਪ ਪਕੜ ਲਿਆ। ਇਹ ਝੰਡੇ ਇੱਥੇ ਤੁਸੀਂ ਬੈਠੇ ਹੋ, ਆ ਬਾਹਰ ਨਿਸ਼ਾਨ ਸਾਹਿਬ ਝੂਲਦਾ ਹੈ। ਸਿੱਖੋ, ਗੁਰੂ ਸਾਹਿਬ ਕਿੰਨੇ ਖੁਸ਼ ਹੁੰਦੇ ਹੋਣਗੇ, ਮੇਰੀ ਉਮਤ ਦੇ ਨਿਸ਼ਾਨ ਮੇਰੇ ਕਿੱਥੇ ਜਾ ਚਲਾਏ ਨੇ। ਇਹ ਚੌਂਕੀਆਂ ਝੰਡੇ ਅੱਗੇ ਹੈ ਬੁੰਗੇ, ਬੁੰਗੇ ਉਚਲੀ ਇਮਾਰਤ। ਅਸਲ 'ਚ ਬੁੰਗੇ ਸਨ ਬਹੁਤ, ਬਵੰਜਾ ਕੁ ਬੁੰਗੇ ਸਨ ਜੀ ਮੇਰਾ ਖਿਆਲ ਅੰਮ੍ਰਿਤਸਰ। ਬੁੰਗੇ ਦਾ ਅਰਥ ਹੈ ਰਿਹਾਇਸ਼ਗਾਹ। ਇਹ ਅਕਾਲੀਆਂ ਦਾ ਬੁੰਗਾ, ਉਦਾਸੀਆਂ ਦਾ ਬੁੰਗਾ, ਗਿਆਨੀਆਂ ਦਾ ਬੁੰਗਾ, ਰਬਾਬੀਆਂ ਦਾ ਬੁੰਗਾ, ਨਿਹੰਗਾਂ ਦਾ ਬੁੰਗਾ, ਰਾਮਗੜੀਆਂ ਦਾ ਬੁੰਗਾ, ਲਬਾਣਿਆਂ ਦਾ ਬੁੰਗਾ, ਮਲਵਈਆਂ ਦਾ ਬੁੰਗਾ, ਇਹ ਬੜੇ ਬੁੰਗੇ ਸਨ, ਮੈਨੂੰ ਕੁਝ ਕੁ ਚੇਤੇ ਨੇ। ਬੁੰਗੇ ਦਾ ਮਤਲਬ ਕੀ? ਇਸ ਵਕਤ ਅਸੀਂ ਕਹਿੰਦੇ ਹਾਂ, ਆਹ ਸਾਡਾ ਲੰਗਰ ਜੀ, ਆਹ ਸਾਡੀ ਡਿਸਪੈਂਸਰੀ ਜੀ, ਆਹ ਸਾਡਾ ਸਕੂਲ ਜੀ। ਉਸ ਵਕਤ ਬੁੰਗੇ ਵਿੱਚ ਹੀ ਸਕੂਲ ਸੀ, ਬੁੰਗੇ ਵਿੱਚ ਹੀ ਦਵਾਖਾਨਾ ਸੀ, ਬੁੰਗੇ ਵਿੱਚ ਹੀ ਸਰਾਂ ਸੀ, ਬੁੰਗੇ ਵਿੱਚ ਲੰਗਰ ਸੀ। Waheguru ਮਿਹਰ ਕਰੀ ਤੇਰੇ ਸਿੱਖਾਂ ਦੇ ਜਿਹੜੇ ਬੁੰਗੇ ਬਣਾਏ ਨੇ ਕਦੀ ਖਤਮ ਨਾ ਹੋਣ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਤੇ ਫਿਰ ਸਿੱਖਾਂ ਦਾ ਜੈਕਾਰਾ ਧਰਮ ਦਾ ਜੈਕਾਰਾ ਹੋਵੇ। ਅੱਜ ਸੱਚੀ ਜੇ ਇਹ ਗੱਲ ਵੱਖਰੀ, ਮੈਂ ਹਉਮੈ ਚ ਨਹੀਂ ਕਹਿ ਰਿਹਾ ਸੀ, ਘੱਟ ਗਿਣਤੀ ਚ ਇਹ ਲੋਕਾਂ ਨੂੰ ਪਤਾ ਸੀ ਛਿੱਤਰ ਖੋਸਰਾ ਕਿੰਨਾ ਕਰਨੇ ਆ, ਲੋਕਾਂ ਨੂੰ ਲੰਗਰ ਹੀ ਦਿਸਦਾ ਵੀ ਸਿੱਖ ਬੜੇ ਚੰਗੇ ਆ। ਹੈਂ, ਮੈਂ ਭਾਈ ਸਾਹਿਬ ਗਿਆ ਰੁਦਰਪੁਰ ਕਥਾ ਕਰਨ, ਟਕੈਤ ਦਾ ਬੰਦਾ ਆਇਆ, ਉਹ ਚਲੋ ਜਾਟ ਸੀ, ਉਹਨੇ ਮੈਨੂੰ ਇੱਕ ਗੱਲ ਕਹੀ, ਕਹਿੰਦਾ ਵੀ ਪੰਜਾਬੀ ਸਮਝਦਾ ਸੀ, ਕਹਿੰਦਾ ਸਾਰੇ ਢੋਲ ਮਾਰੀ ਜਾਂਦੇ, ਜਿੱਤ ਗਏ ਜਿੱਤ ਗਏ ਜਿੱਤ ਗਏ। ਕਹਿੰਦਾ ਫੌਜ ਜਿੰਨੀ ਮਰਜ਼ੀ ਤਾਕਤ ਵਾਲੀ ਹੋਵੇ, ਜੇ ਰਾਸ਼ਨ ਮੁੱਕ ਜਾਏ ਤੇ ਤੋਪਾਂ ਵੀ ਬੰਦ ਹੋ ਜਾਂਦੀਆਂ ਨੇ। ਕਹਿੰਦੇ ਜਿੱਤੇ ਤਾਂ ਵਾਂ ਕਿ ਗੁਰੂ ਨਾਨਕ ਦੇ ਲੰਗਰ ਨੇ ਸਾਨੂੰ ਡਿੱਗਣ ਨਹੀਂ ਦਿੱਤਾ। ਲੰਗਰ ਇੱਕ ਸੰਸਥਾ ਹੈ, ਧਰਮ ਦਾ ਜੈਕਾਰ ਹੋਵੇਗਾ। ਆਪ ਜੀ ਭਾਵੇਂ ਇਸ ਸ਼ਹਿਰ ਵਿੱਚ ਘੱਟ ਗਿਣਤੀ ਚ ਰਹੋ, ਪਰ ਜਦੋਂ ਤੁਸੀਂ ਦੂਜੀ ਕਮਿਊਨਿਟੀ ਵਿੱਚ ਆਪਣੇ ਗੁਰੂ ਦੀ ਗੱਲ ਲੈ ਕੇ ਮਦਦ ਕਰੋਗੇ ਨਾ, ਚੇਤੇ ਰੱਖਿਓ ਉਦੋਂ ਗੁਰੂ ਗੋਬਿੰਦ ਸਿੰਘ ਦੇ ਧਰਮ ਦੀ ਜੈ ਜੈਕਾਰ ਹੋਵੇ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਤੇ ਕੀ ਹੋਵੇ? ਫੋਕੇ ਨਾਰੇ ਨਾਲ ਬੋਲੋ ਜੀ Waheguru.
ਵਾਹ
ਅੱਗੇ ਹੈ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਬੜੀ ਵੱਡੀ ਗੱਲ ਕਰ ਦਿੱਤੀ। ਇਹਨਾਂ ਦਾ ਮਨ ਨੀਵਾਂ ਹੋਵੇ, ਇਹਨਾਂ ਦੀ ਮੱਤ ਉੱਚੀ ਹੋਵੇ। ਮੱਤ ਪਤ ਦਾ ਰਾਖਾ ਆਪ Waheguru. ਸੱਚੇ ਪਾਤਸ਼ਾਹ, ਜੇ ਜੇ ਉਹ ਮੱਤ ਨਾ ਦਏ ਆਪਾਂ ਕੀ ਕਰ ਸਕਨੇ? ਬਾਬਾ ਬਲਵਿੰਦਰ ਸਿੰਘ ਨੇ ਹਜੂਰ ਸਾਹਿਬ ਵਾਲੇ, ਕਾਰ ਸੇਵਾ ਵਾਲੇ ਤੋਂ ਸੁਣਿਆ ਹੋਣਾ ਨਾਂ ਉਹਨਾਂ ਦਾ, ਕਿਉਂਕਿ ਮੈਂ ਬਾਬਾ ਦਾ ਵੀ ਵਰਤਣਾ ਨਾ, ਮੈਂ ਉਹਨਾਂ ਦਾ ਜ਼ਿਕਰ ਕਰ ਰਿਹਾ ਜਿਹੜੇ ਸੱਚੀ ਮੁੱਚੀ ਸਿੱਖੀ ਦਾ ਥੰਮ ਨੇ। ਮੈਂ ਉੱਥੇ ਜਾਣਾ, ਉਹ ਜਦੋਂ ਬੋਲਦੇ ਆ ਸਟੇਜ ਤੇ ਜ਼ਿਆਦਾ ਉਹ ਕਿਹੜੀ ਕਥਾ ਕਰਨੀ, ਉਹਨਾਂ ਦਾ ਇੱਕੋ ਲਫ਼ਜ਼ ਹੁੰਦਾ, ਸੰਗਤ ਜੀ ਤੁਸੀਂ ਆਇਓ ਅਰਦਾਸ ਕਰਕੇ ਜਾਇਓ, ਸਾਡੀ ਬੁੱਧੀ ਨਾ ਭ੍ਰਿਸ਼ਟ ਹੋ ਜਾਏ, ਸਾਡੀ ਮੱਤ ਨਾ ਮਾਰੀ ਜਾਏ, ਮਨ ਨੀਵਾਂ ਰਹੇ, ਮੱਤ ਉੱਚੀ ਹੋਵੇ। ਮੱਤ ਦੇ ਰਾਖੇ ਵੀ ਤੁਸੀਂ ਹੋ ਕਿ ਜੇ ਤੁਸੀਂ ਸਮੱਤ ਨਾ ਦਿੱਤੀ ਤੇ ਅਸੀਂ ਕਿਵੇਂ ਚੱਲ ਸਕਨੇ। ਮੱਤ ਪਤ ਦਾ ਰਾਖਾ ਆਪ Waheguru. ਉਸ ਤੋਂ ਬਾਅਦ ਅਸੀਂ ਇੱਕ ਸ਼ਬਦ ਵਰਤਦੇ ਹਾਂ, ਇਹ ਬਾਅਦ ਸੰਤਾਲੀ ਤੋਂ ਬਾਅਦ ਇਹ ਹੁਕਮਨਾਮਾ ਜਾਰੀ ਹੋਇਆ ਸੀ, ਇਹ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਉਸ ਤੋਂ ਬਾਅਦ ਫਿਰ ਸਾਡੀ ਨਿੱਜੀ ਅਰਦਾਸ ਸ਼ੁਰੂ ਹੁੰਦੀ ਏ। ਇੰਨੀ ਪੰਥ ਲਈ ਮੰਗਣ ਤੋਂ ਬਾਅਦ ਫਿਰ ਅਸੀਂ ਕਹਿੰਦੇ ਹਾਂ, ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਫਿਰ ਜਿਹੜਾ ਸਾਡਾ ਕਾਰਜ ਹੁੰਦਾ ਉਹ ਅਰਦਾਸ ਕਰਨੀ। ਸਾਰੀ ਅਰਦਾਸ ਕਰਕੇ ਫਿਰ ਵਾਪਸ ਆ ਜਾਓ ਧਰਮ ਵੱਲ। ਉਹ 'ਚ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੀ, ਉਹ ਮਿਲਾਈ ਜਿਨ੍ਹਾਂ ਨੂੰ ਮਿਲ ਕੇ ਤੂੰ ਯਾਦ ਆ ਜਾਏ। ਸਹੀ ਗੁਰਮੁਖ ਪਿਆਰੇ ਮੇਲ ਜਾਂ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਅਗਲੀ ਗੱਲ ਫਿਰ ਮੰਗ ਅਖੀਰ ਵਾਲੀ ਹੈ, ਧਿਆਨ ਨਾਲ ਸੁਣਿਓ। ਪਹਿਲੀ ਮੰਗ ਸੀ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਅਖੀਰਲੀ ਮੰਗ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਭ ਦਾ ਭਲਾ ਹੋਵੇ। ਫਿਰ ਸਰਬੱਤ ਦਾ ਭਲਾ ਕਹਿ ਕੇ ਖਾਲਸਾ ਜੀ ਮੱਥਾ ਟੇਕਣੇ, ਮੱਥਾ ਟੇਕ ਕੇ ਫਿਰ ਫਤਿਹ ਬੁਲਾਣੀ ਹੈ। ਫਤਿਹ ਬੁਲਾ ਕੇ ਫਿਰ ਦੋਹਰਾ, ਇਹ ਥੋੜਾ ਫਰਕ ਹੈ ਜੀ, ਦੋ ਦੋ ਮਿਲਦੇ ਆ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੈਂ ਲੈ। ਅੱਗੇ ਗਿਆਨੀ ਗਿਆਨ ਸਿੰਘ ਲਿਖਦੇ ਆ, ਸਭ ਗੁਰੂ ਪ੍ਰਗਟ ਪੈ ਪੂਰਨ ਹਰ ਅਵਤਾਰ, ਜਗਮਗ ਜੋਤ ਬਿਰਾਜਹੀ ਸ੍ਰੀ ਗੁਰੂ ਗ੍ਰੰਥ ਮਝਾਰ, ਜੋ ਦਰਸ਼ੈ ਗੁਰੂ ਗ੍ਰੰਥ ਸੋ ਜੋ ਦਰਸ਼ੈ, ਜਿਹਨੇ ਮੇਰੇ ਦਰਸ਼ਨ ਕਰਨੇ ਨੇ ਉਹ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੇ। ਜਿਹੜਾ ਇਹ ਸ਼ਬਦ ਹੈ ਰਾਜ ਕਰੇਗਾ ਖਾਲਸਾ, ਇਹ ਭਾਈ ਨੰਦ ਲਾਲ ਸਾਹਿਬ ਜੀ ਦਾ ਬੋਲ ਹੈ ਜੀ, ਇਹ ਗਿਆਨੀ ਗਿਆਨ ਸਿੰਘ ਦਾ ਨਹੀਂ। ਇਹ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਾਂ ਮਿਲਾਂਗੇ ਬਚੇ ਸ਼ਰਨ ਜੋ ਹੋਏ। ਮੈਂ
ਸੋ ਜੀ ਇਹ ਸੀਗੇ ਇੱਕ ਇੱਦਾਂ ਸਮਰੀ ਜਿਹੜੀ ਸਾਡੀ ਅਰਦਾਸ ਆ।
ਤੇ ਪੂਰੀ ਵੀਡੀਓ ਤੁਸੀਂ ਦੇਖੋਗੇ ਤਾਂ ਪੌਣੇ ਦੋ ਘੰਟੇ ਦੀ ਆ। ਮੈਂ ਇਹਦੀ ਲਿੰਕ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਤੁਸੀਂ ਪੂਰੀ ਚੈੱਕ ਕਰਿਓ, ਤੁਹਾਨੂੰ ਪਤਾ ਲੱਗੇ ਕਿ ਸਾਡੀ ਅਰਦਾਸ ਦਾ ਪੂਰਾ ਮਹੱਤਵ ਕੀ ਆ। ਜੇ ਸਾਨੂੰ ਆਪਣੀ ਅਰਦਾਸ ਸਮਝ ਆ ਜਾਵੇ ਤਾਂ ਸਾਨੂੰ ਆਪਣਾ ਪੂਰਾ ਪੰਥ, ਆਪਣੀ ਸਿੱਖੀ ਸਮਝ ਆ ਜਾਵੇ ਕਿ ਆਪਾਂ ਕੀ ਆ। ਜੇ ਸਾਨੂੰ ਅਰਦਾਸ ਸਮਝ ਆ ਜਾਵੇ ਤਾਂ ਸਾਨੂੰ ਆਲਮੋਸਟ ਆਪਣੀ ਸਿੱਖੀ ਸਮਝ ਆ ਜਾਵੇ ਕਿ ਸਿੱਖ ਕੀ ਹੁੰਦਾ ਆ। ਅੱਜ ਕੱਲ੍ਹ ਲੋਕੀ ਅਰਦਾਸ ਨੂੰ ਆਪਣੇ ਹਿਸਾਬ ਨਾਲ ਬਦਲੀ ਜਾਂਦੇ ਆ, ਜਿਹੜੀ ਜਿਹੜੀ ਸੰਪਰਦਾ ਆ ਉਹ ਆਪਣੇ ਹਿਸਾਬ ਨਾਲ ਕਰੀ ਜਾਂਦੀ ਆ। ਚਲੋ ਅਗਲਿਆਂ ਦੀ ਮਰਜ਼ੀ ਆ, ਪਰ ਜਿਹੜੀ ਸਾਡੀ ਸ਼ੁਰੂਆਤ ਸ਼ੁਰੂਆਤੀ ਤੌਰ ਤੇ ਜਿਹੜੀ ਅਰਦਾਸ ਕੀਤੀ ਗਈ ਆ ਉਹਨੂੰ ਨਾ ਭੁੱਲੀਏ ਤੇ ਅੱਗੇ ਲੈ ਕੇ ਜਾਣ ਦਾ ਸਾਡਾ ਹੀ ਫਰਜ਼ ਆ ਇਹ। ਤਾਂ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਅੱਗੇ ਲੈ ਕੇ ਜਾਣ ਦੀ। I hope ਜੀ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਜਰੂਰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।